ਬੂਹਾ ਖੋਲ। ਨਹੀਂ, ਪਿਸਟਲ ਬਾਹਰ ਸੁੱਟ ਦੇ। ਤੂੰ ਵੀ ਬੂਹਾ ਖੋਲ ਕੇ ਥੋੜਾ ਜਿਹਾ ਥੋੜਾ ਜਿਹਾ ਬੂਹਾ ਖੋਲ ਕੇ ਪਿਸਟਲ ਬਾਹਰ ਸੁੱਟ ਦੇ। ਯਾਰ, ਤੈਨੂੰ ਪਿਆਰ ਨਾਲ ਆਖਣੇ, ਤੂੰ ਛੋਟਾ ਵੀਰ ਸਾਡਾ। ਖੋਲ ਦੇ। ਆ ਜਾ ਬਾਹਰ, ਆ ਜਾ। ਸੁੱਟ ਦੇ ਬਾਹਰ, ਸੁੱਟ ਦੇ ਬਾਹਰ। ਦੂਜਾ ਕਿਹੜਾ ਈ? ਉਹ ਕੋਈ ਨੀ, ਅੰਦਰ ਹੀ ਆ, ਅੰਦਰ ਅੰਦਰ ਹੀ ਆ, ਅੰਦਰ। ਦੂਜਾ ਕਿਹੜਾ ਗਿਆ?
all2news channel ਦੇ ਵਿੱਚ ਤੁਹਾਡਾ ਸਵਾਗਤ। ਪੁਲਿਸ ਜ਼ਿਲ੍ਹਾ ਬਟਾਲਾ ਦੇ Dera Baba Nanak ਅਧੀਨ ਪੈਂਦੇ ਪਿੰਡ ਰਾਜੋਕੇ ਮਹਿਮਾ ਤੋਂ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਪੁਲਿਸ ਜ਼ਿਲ੍ਹਾ ਬਟਾਲਾ ਦੇ Dera Baba Nanak ਅਧੀਨ ਪੈਂਦੇ ਪਿੰਡ ਰਾਜੋਕੇ Mehma Chack ਤੋਂ ਦੋ ਗੈਂਗਸਟਰਾਂ ਨੂੰ ਨਜਾਇਜ਼ ਅਸਲੇ ਸਮੇਤ ਕਾਬੂ ਕੀਤਾ ਹੈ ਤੇ ਇਸ ਗ੍ਰਿਫਤਾਰੀ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਨੂੰ ਮਾਰਨ ਦੀ ਨੀਅਤ ਨਾਲ ਇਹ ਦੋਵੇਂ Gangster ਆਏ ਸੀ, ਪਰ ਪੁਲਿਸ ਦੇ ਹੱਥੇ ਚੜ੍ਹ ਗਏ ਤੇ ਪੁਲਿਸ ਨੇ ਇਹਨਾਂ ਨੂੰ ਹਥਿਆਰਾਂ ਸਮੇਤ ਕਾਬੂ ਕਰ ਲਿਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਨਾਮ ਆਪਣਾ?
ਸੁਖਰਾਜ ਸਿੰਘ ਏਲੀਅਸ ਕਾਕਾ।
ਕਿੰਨੀ ਉਮਰ ਹੈ?
ਬਾਈ ਸਾਲ।
ਕੀ ਕਾਰਨ ਹੋਇਆ ਕਿ ਜਿਹੜਾ ਤੁਸੀਂ ਤੁਹਾਨੂੰ ਕਾਬੂ ਕੀਤਾ, ਕਿੱਥੋਂ ਕੀਤਾ, ਕੀ ਕੀਤਾ ਸੀ ਤੁਸੀਂ?
ਆ ਰਾਜੇ ਦਾ ਕਾਬੂ ਕੀਤਾ ਮੈਂ ਚੱਕਾਂ।
ਕੀ ਕਰਦੇ ਪਏ ਸੀ ਤੁਸੀਂ?
ਗੋਲੀਆਂ ਮਾਰਨ ਗਏ ਮੁੰਡੇ ਦੇ।
ਕਿਹੜੇ ਮੁੰਡੇ?
ਜਸ਼ਨ ਦੇ।
ਕਿਉਂ ਮਾਰਨ ਗਏ ਸੀ?
ਭੈਣ ਨੂੰ ਤੰਗ ਕਰਦਾ ਈ ਉਹ।
ਪਹਿਲੇ ਕਿੰਨੇ ਕੇਸ ਦਰਜ ਤੁਹਾਡੇ ਤੇ? ਤੇ ਕਿੱਥੇ ਕਿੱਥੇ ਦਰਜ?
ਸੱਤ ਦੇ ਸੱਤ ਕੇਸ ਦਰਜ।
ਕਿੱਥੇ ਕਿੱਥੇ ਦਰਜ?
ਡੇਰੇ, ਹਾਂਜੀ, ਤੇ Delhi.
ਕਿਹੜੇ ਕਿਹੜੇ ਤੁਹਾਡੇ ਕੋਲ ਅਸਲੇ ਸੀਗੇ ਤੇ ਕਿੰਨੇ ਰੌਂਦ ਸੀਗੇ?
ਛੇ ਰੌਂਦ ਦੇ, ਬੱਤੀ ਦਾ ਪਿਸਤੌਲ ਸੀ।
ਹਾਂਜੀ। ਹਮ। ਕਿਹੜੇ ਗੈਂਗ ਨਾਲ ਸੰਬੰਧ ਰੱਖਦੇ?
ਬੋੜੀ ਗਰੁੱਪ ਨਾਲ।
ਇਹ Gangster ਜਿਹੜਾ ਵਾ, ਇਹਦਾ ਨਾਮ ਸੁਖਰਾਜ ਸਿੰਘ ਆ, ਇਲੀਸ ਕਾਕਾ, ਸਨ ਆਫ ਬਲਕਾਰ ਸਿੰਘ, ਵਾਸੀ ਪੱਡੇ ਪਿੰਡ ਦਾ ਵਾ, ਪੀਐਸ Dera Baba Nanak ਦਾ। ਉਮਰ ਇਹਦੀ ਕਰੀਬ ਬਾਈ ਤੇਈ ਸਾਲ ਆ। ਫੋਨ ਆਇਆ ਸੁਖਦੇਵ ਸਿੰਘ ਦਾ, ਸਨ ਆਫ ਮੱਖਣ ਸਿੰਘ, ਪਿੰਡ ਰਾਜੇਕੇ ਦਾ, ਕਿ ਮੇਰੇ ਲੜਕੇ ਨੂੰ ਕੁੱਟ ਰਹੇ ਆ ਤੇ ਮੈਂ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਮੇਰੇ ਤੇ ਪਿਸਤੌਲ ਤਾਣ ਕੇ ਗੋਲੀ ਲੱਗੇ ਚਲਾਉਣ। ਮੈਂ ਆਪਣੀ ਜ- ਮੇਰੀ ਜਾਨ ਮਸਾਂ ਬਚੀ ਨਾ ਚੱਲਣ ਕਰਕੇ, ਪਰ ਉਹ ਪਿਸਤੌਲ ਲੈ ਕੇ ਦੌੜ ਕੇ ਕਿਸੇ ਦੇ ਘਰ ਵੜ ਗਏ ਆ ਤੇ ਜਿਸ ਸੰਬੰਧੀ ਮੌਕੇ ਜਾ ਕੇ ਤੇ ਬਿਆਨ ਲਿਖ ਕੇ ਪਰਚਾ ਦਰਜ ਕਰਕੇ ਤੇ ਬੰਦਿਆਂ ਕੋਲ ਰਿਕਵਰੀ ਕੀਤੀ ਆ। ਬੰਦੇ ਦੋਨੇ ਕਾਬੂ ਕਰ, ਦੋ ਜਣੇ ਸੀਗੇ, ਇੱਕ ਸੁਖਰਾਜ ਸਿੰਘ, ਇੱਕ ਅਮਰਿੰਦਰ ਸਿੰਘ ਸਨ of alias Lotia, son of Baljinder Singh, ਵਾਸੀ ਨਿੱਕੋ ਸਰਾਂ ਦਾ। ਇਹਨਾਂ ਦੋਨਾਂ ਨੂੰ ਕਾਬੂ ਕੀਤਾ ਸੀਗਾ। ਇਹਨਾਂ ਕੋਲ ਇੱਕ ਅ, ਪਿਸਟਲ ਫੜਿਆ ਬੱਤੀ ਬੋਰ, ਇੱਕ ਮੈਗਜ਼ੀਨ ਤੇ ਛੇ ਰੌਂਦ ਜਿੰਦਾ, ਇੱਕ ਇਹਨਾਂ ਮੋਟਰਸਾਈਕਲ ਬਿਨਾਂ ਨੰਬਰ ਦਾ ਬਰਾਮਦ ਕੀਤਾ ਨੇ।
ਇਹ ਸੁਖਰਾਜ ਸਿੰਘ ਜਿਹੜਾ ਇੱਥੇ ਅੱਗੇ ਪਹਿਲੋਂ ਪ- ਦ- ਪਰਚੇ ਦਰਜ ਨੇ, Delhi ਤਿਹਾੜ ਜੇਲ੍ਹ 'ਚ ਰਹਿ ਕੇ ਆਇਆ ਵਾ। ਉੱਥੇ ਇੱਕ ਮਹੀਨਾ ਪਹਿਲੋਂ ਹੀ ਇਹ ਆਪਣੀ ਜ਼ਮਾਨਤ ਤੇ ਆਇਆ ਸੀਗਾ ਤੇ ਹੁਣ ਆਉਂਦਿਆਂ ਸਾਰ ਫੇਰ ਇਹਨੇ ਇੱਕ ਪਿਸਟਲ ਲੈ ਕੇ ਤੇ ਕਿਸੇ ਨੂੰ ਮਾਰ ਦੇਣ ਦੀ ਨੀਅਤ ਤੇ ਹਮਲਾ ਕੀਤਾ ਤੇ ਇਹਨੂੰ ਰਾਜੇ ਕੇ ਪਿੰਡ ਤੋਂ ਕਾਬੂ ਕੀਤਾ।
ਕਿਹੜੇ
ਪਿੰਡ ਰਾਜੇ ਕੇ ਸੁਖਦੇਵ ਸਿੰਘ ਤੇ ਇਹਨਾਂ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਪਿਸਟਲ ਨਹੀਂ ਚੱਲਿਆ ਤੇ ਉਹਨਾਂ ਤੇ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਇਹਨਾਂ ਪਿਸਟਲ ਨਾ ਚੱਲਣ ਕਰਕੇ ਦੌੜ ਕੇ ਬਲਜਿੰਦਰ ਸਿੰਘ ਦੇ ਘਰ ਵੜ ਗਏ ਆ, ਦਲੀਪ ਸਿੰਘ ਦੇ, ਬਲਵਿੰਦਰ ਸਿੰਘ ਸਾਨੂੰ ਦਲੀਪ ਸਿੰਘ ਦੇ। ਤੇ ਉਹ ਉਹਲੇ ਘਰ ਨਹੀਂ ਸੀਗੇ ਹੈਗੇ, ਘਰ ਉਹਨਾਂ ਦਾ ਖ- ਖਾਲੀ ਸੀਗਾ, ਨਾ ਉਹਦੀ ਘਰ ਦੀ ਨਾ ਉਹ ਘਰ ਸੀ। ਉੱਥੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲ ਇੱਕ ਪਿਸਟਲ ਤੇ ਬੱਤੀ ਬੋਰ ਦਾ ਨਾਲ ਮੈਗਜ਼ੀਨ ਤੇ ਛੇ ਰੌਂਦ ਜਿੰਦਾ ਬਰਾਮਦ ਕੀਤੇ, ਇੱਕ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਕੀਤਾ।
ਪਰਿਵਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ?
ਪਰਿਵਾਰ ਦਾ ਜਾਨੀ ਨੁਕਸਾਨ ਹੋਣੋਂ ਬਚ ਗਿਆ।